ਨੀ ਜੱਟੀਏ ਨਸ਼ੇ ਦੀ ਲੋਰ ਆਉਣ ਦੇ ਜਰਾ ਕੁ, ਜੱਟੀਏ ਨਸ਼ੇ ਦੀ ਲੋਰ ਆਉਣ ਦੇ ਜਰਾ ਕੁ, ਸਾਵੇਂ ਖਿੱਚ ਕੇ ਸੜੇ ਦਾ ਮੰਜਾ ਡਾਹ ਜਾਂ। ਨੀ ਡੰਡੀਆਂ ਦਾ ਪੀ ਕੇ ਸੁਲਫਾ, ਤੇਰਾ ਬੈਲੀਆਂ ਦੇ ਨਾਲ ਮਿਲਾ ਜਾਂ। ਨੀ ਡੰਡੀਆਂ ਦਾ ਪੀ ਕੇ ਸੁਲਫਾ। ਕਦੋਂ ਕਦੋਂ ਕਿੱਥੇ ਕਿੱਥੇ ਲਾਇਆ ਨਾ ਤੂੰ ਥੁੱਕ, ਕਦੋਂ ਕਦੋਂ ਕਿੱਥੇ ਕਿੱਥੇ ਲਾਇਆ ਨਾ ਤੂੰ ਥੁੱਕ, ਵੇ ਮੈਂ ਬੋਲਾਂ ਨਾ ਸ਼ਰਮ ਦੀ ਮਾਰੀ, ਮੇਣੋ ਮੇਣ ਹੋ ਕੇ ਟੁੱਟ ਗਈ। ਲੋਕੀ ਕਹਿਣਗੇ ਮਲੰਗ ਨਾਲ ਯਾਰੀ, ਮੇਣੋ ਮੇਣ ਹੋ ਕੇ ਟੁੱਟ ਗਈ। ਓ ਮਾੜਾ ਮੋਟਾ ਥੋੜ੍ਹਾ ਘਣਾ ਕਰੀਏ ਜੇ ਵੈਲ ਨੀ, ਆਦਮੀ ਦੇ ਮਨ ਵਿੱਚੋਂ ਧੋਤੀ ਜਾਂਦੀ ਮੈਲ ਨੀ। ਹੋਇਆ ਕੀ ਜੇ ਯਾਰ ਤੇਰਾ ਸਿਰੋਂ ਪੈਰੋਂ ਨੰਗਾ, ਹੋਇਆ ਕੀ ਜੇ ਯਾਰ ਤੇਰਾ ਸਿਰੋਂ ਪੈਰੋਂ ਨੰਗਾ, ਪਰ ਦਿਲ ਦਾ ਫੇਰ ਵੀ ਰਾਜਾ। ਡੰਡੀਆਂ ਦਾ ਪੀ ਕੇ ਸੁਲਫਾ, ਤੇਰਾ ਬੈਲੀਆਂ ਦੇ ਨਾਲ ਮਿਲਾ ਜਾਂ। ਡੰਡੀਆਂ ਦਾ ਪੀ ਕੇ ਸੁਲਫਾ। ਐ ਵੇ ਤੇਰੇ ਵਿੱਚ ਵਾਲੇ ਜਿੰਨੇ ਪਗੜੀ ਦੇ ਪੇਚ ਵੇ, ਤੇਰਾ ਵੱਸ ਚੱਲੇ ਤਾਂ ਤੂੰ ਆਵੇਂ ਮੈਨੂੰ ਵੇਚ ਵੇ। ਲੱਲੇ ਫੱਫੇ ਮਾਰ ਲੈ ਗਿਆ ਡੰਡੀਆਂ ਲਵਾ ਕੇ, ਮੇਰੀ ਕੋਈ ਨਾ ਚੱਲੀ ਹੁਸ਼ਿਆਰੀ, ਮੇਣੋ ਮੇਣ ਹੋ ਕੇ ਟੁੱਟ ਗਈ। ਲੋਕੀ ਕਹਿਣਗੇ ਮਲੰਗ ਨਾਲ ਯਾਰੀ, ਓ ਡੰਡੀਆਂ ਦਾ ਪੀ ਕੇ ਸੁਲਫਾ, ਤੇਰਾ ਬੈਲੀਆਂ ਦੇ ਨਾਲ ਮਿਲਾ ਜਾਂ। ਮੇਣੋ ਮੇਣ ਹੋ ਕੇ ਟੁੱਟ ਗਈ। ਲੋਕੀ ਕਹਿਣਗੇ ਮਲੰਗ ਨਾਲ ਯਾਰੀ, ਮੇਣੋ ਮੇਣ ਹੋ ਕੇ ਟੁੱਟ ਗਈ।